ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਬਹਿਮਨ ਦੀਵਾਨਾ, ਜ਼ਿਲ੍ਹਾ ਬਠਿੰਡਾ, ਬਾਈ ਅੰਮ੍ਰਿਤਪਾਲ ਦੇ ਖੇਤ ਆਏ ਆ। ਇਹਨਾਂ ਨੇ ਆਪਣਾ CK 47 ਦਾ ਹਾਈਬ੍ਰਿਡ 10 ਏਕੜ ਦਾ ਪਲਾਟ ਲਾਇਆ ਹੋਇਆ ਬਾਈ ਨੇ। ਜੇ ਜ਼ਮੀਨ ਦੀ ਗੱਲ ਕਰੀਏ ਤਾਂ ਰੇਤਲਾ ਪਾਣਾ ਜੀ, ਪਾਣੀ ਇੱਕ ਨੰਬਰ ਆ ਬਾਈ ਦਾ। ਸੋ ਕਿਸਾਨ ਵੀਰ ਨਾਲ ਗੱਲਬਾਤ ਕਰਦੇ ਆਂ ਵੀ ਪਹਿਲੀ ਵਾਰ 10 ਕਿੱਲੇ ਲਾਉਣਾ ਬਹੁਤ ਵੱਡੀ ਗੱਲ ਹੈ। ਕੋਈ ਵੀ ਨਵੀਂ ਵੈਰਾਈਟੀ ਇਹਨਾਂ ਨੂੰ ਕਿਵੇਂ ਲੱਗੀ, ਖਰਚਾ ਕਿੰਨਾ ਆਇਆ, ਨਾਲ ਹੋਰ ਵੀ ਇਹਨਾਂ ਦੇ ਵੈਰਾਈਟੀਆਂ ਲੱਗੀਆਂ ਹੋਈਆਂ ਇੱਕ ਦੋ। ਤੇ ਆਪਣਾ CK 47 10 ਏਕੜ ਦਾ ਲਾਇਆ ਇਹਨਾਂ ਨੇ। ਫਾਰਮਰ ਨਾਲ ਗੱਲਬਾਤ ਕਰਦੇ ਆਂ। ਖੇਤ ਦਾ ਵਿਜ਼ਿਟ ਕਰਵਾ ਰਹੇ ਆ ਤੁਹਾਨੂੰ। ਬੱਲੀਆਂ ਦੇ ਭਾਰ ਨਾਲ ਬੂਟੇ ਉਲਟੇ ਪਏ ਆ। ਟਿਲਰਿੰਗ ਗਿਣੀ ਹੈ, 24 25 24 25 ਆ ਰਹੀ ਹੈ। ਬਹੁਤ ਸੂਝਵਾਨ ਕਿਸਾਨ ਹੈ। ਇੱਧਰ ਉਧਰਲੀ ਸਾਈਡ ਇਹਨਾਂ ਨੇ ਬਾਗ ਵੀ ਲਾਇਆ ਹੋਇਆ ਕਿੰਨੂ ਦਾ। ਤੇ ਆਜੋ ਤੁਹਾਨੂੰ ਗੱਲਬਾਤ ਕਰਵਾਉਣੇ ਆ ਅੰਮ੍ਰਿਤਪਾਲ ਜੀ ਨਾਲ। ਇੱਧਰ ਖਾਲ ਆ ਗਿਆ ਜੀ, ਇੱਧਰ ਬੱਲੀਆਂ ਦੇਖੋ, ਮੁੰਜਰਾਂ ਉਲਟੀਆਂ ਪਈਆਂ ਬੂਟੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਠੀਕ ਠਾਕ।
ਤੁਹਾਡਾ ਬਹੁਤ ਬਹੁਤ ਧੰਨਵਾਦ, ਚਾਂਸ ਸੀਡ ਨੇ ਡਾਕਟਰ ਬਾਵਾ ਜੀ ਅੱਜ ਸਾਡੇ ਖੇਤ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਸਾਡਾ ਖੇਤ ਦੇਖਣ ਵਾਸਤੇ ਆਏ। ਸਾਡੀ ਵੈਰਾਈਟੀ ਦੇਖੋ ਜੀ।
ਤੇ ਬਾਈ ਜੀ, ਆਪਣਾ ਪਹਿਲਾਂ ਨਾਂ ਤੇ ਪਿੰਡ ਜੀ।
ਨਾਮ ਮੇਰਾ ਅੰਮ੍ਰਿਤਪਾਲ ਜੀ, ਪਿੰਡ ਮੇਰਾ ਬਹਿਮਨ ਦੀਵਾਨਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਮੇਰਾ 96468 67728।
ਠੀਕ ਹੈ ਜੀ। ਇਹ ਵੈਰਾਈਟੀ ਬਾਈ ਜੀ ਪਹਿਲੀ ਵਾਰ ਲਾਈ ਤੁਸੀਂ?
ਪਹਿਲੀ ਵਾਰ ਲਾਈ ਹੈ ਜੀ ਇਹ।
CK 47।
CK 47।
ਤੇ ਕਿਵੇਂ ਲੱਗੀ ਜੀ ਵੈਰਾਈਟੀ ਤੁਹਾਨੂੰ?
ਵੈਰਾਈਟੀ ਦਾ ਬਹੁਤ ਵਧੀਆ ਰਿਜ਼ਲਟ ਆਈ ਤੇ ਬਾਕੀ ਹੁਣ ਝਾੜ ਤੋਂ ਪਤਾ ਲੱਗੂਗਾ। ਦੇਖਣ 'ਚ ਤਾਂ ਬਹੁਤ ਸੋਹਣਾ ਰਿਜ਼ਲਟ ਆਈ ਇਹਦਾ।
ਤੇ ਇਹਦੀ ਤੁਸੀਂ ਵੀਡੀਓ ਵਗੈਰਾ ਦੇਖੀ ਸੀ ਪਹਿਲਾਂ?
ਵੀਡੀਓ ਦੇਖੀ ਸੀਗੀ।
ਠੀਕ ਹੈ ਜੀ।
ਹਾਂਜੀ।
ਆਪਾਂ ਨਾ ਜੇ ਗੱਲ ਕਰੀਏ ਬਾਈ ਜੀ, ਆਪਾਂ ਨਾ ਨਵੀਂ ਵੈਰਾਈਟੀ ਕੋਈ ਵੀ ਆ ਵੀ ਪਹਿਲੀ ਵਾਰ ਤੇ ਅਗਲਾ 10 ਕਿੱਲੇ ਨਹੀਂ ਲਾਉਂਦਾ।
ਨਹੀਂ, ਮੈਂ ਤਾਂ ਭਰੋਸਾ ਦੇਖ ਕੇ, ਮੈਂ ਸਾਰੀਆਂ ਵੀਡੀਓ ਦੇਖੀਆਂ ਸੀ ਪਹਿਲਾਂ ਇਹਨਾਂ ਦੀਆਂ।
ਅੱਛਾ ਜੀ।
ਫਿਰ ਮੈਂ ਦੇਖ ਕੇ ਮੈਂ ਬਾਕੀ ਕਿਸਾਨ ਨਾਲ ਗੱਲ ਕਰੀ ਸੀ।
ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ, ਤੁਸੀਂ ਪਹਿਲੀ ਵਾਰ ਹੀ 10 ਕਿੱਲੇ ਲਾਤੇ ਤੇ ਤੁਹਾਨੂੰ ਰਿਜ਼ਲਟ ਵੀ ਵਧੀਆ ਮਿਲੂਗਾ, ਕੋਈ ਉਹ ਨਹੀਂ ਵੈਰਾਈਟੀ ਵੱਲੋਂ।
ਹਾਂਜੀ ਹਾਂਜੀ।
ਬਾਕੀ ਕੰਪਨੀ ਹੋਰ ਵੀ ਦੋ ਵੈਰਾਈਟੀਆਂ ਨਵੀਆਂ ਲੈ ਕੇ ਆ ਰਹੀ ਹੈ।
ਉਹਦਾ ਵੀ ਮੈਨੂੰ ਸੀਗਾ, ਮੈਂ ਅਗਲੀ ਵਾਰ ਟਰਾਈ ਕਰੂੰਗਾ ਗੋਲਡਨ ਵਾਲਾ ਉਹਨਾਂ ਦਾ।
ਇਹ ਖਰਚਾ ਖੁਰਚਾ ਕਿੰਨਾ ਕੁ ਆ ਗਿਆ ਬਾਈ ਜੀ?
ਖਰਚਾ ਵੀਰੇ 2.5 ਗੱਟੇ ਇਹਦੇ ਚ ਪਾਇਆ ਜੀ।
ਯੂਰੀਆ ਦੇ?
ਯੂਰੀਆ ਦੇ।
ਕਿੱਲੇ ਦੇ?
ਕਿੱਲੇ ਦੇ। ਬਾਕੀ ਡੀਏਪੀ ਵੀ ਪਾਈ ਹੈ ਮੱਧਾ ਦਾ ਗੱਟਾ।
ਅੱਛਾ ਜੀ।
ਤੇ ਪੋਟਾਸ਼, ਸਾਰਾ ਕੁਝ ਪਾਇਆ।
ਇਹ ਬਾਕੀ ਗੱਲ ਕਰੀਏ ਬਾਈ, ਪਾਣੀ ਤੇ ਜ਼ਮੀਨ ਕਿਵੇਂ ਜੀ ਆਪਣੀ?
ਜ਼ਮੀਨ ਇਹ ਰੇਤਲੀ ਆ ਜੀ, ਤੜਕੇ ਫੁੱਲ 11 ਭਰ ਕੇ ਜਾਈਏ ਤਾਂ ਆਥਣ ਨੂੰ ਸੁੱਕ ਜਾਂਦਾ ਜੀ।
ਆਥਣ ਨੂੰ ਸੁੱਕ ਜਾਂਦਾ?
ਸੁੱਕ ਜਾਂਦਾ, ਹਾਂਜੀ।
ਤੜਕੇ ਭਰ ਕੇ ਜਾਈਏ।
ਹਾਂਜੀ, ਪਾਣੀ ਸਾਡਾ ਇੱਕ ਨੰਬਰ ਆ ਜੀ।
ਠੀਕ ਹੈ ਜੀ।
ਹਾਂਜੀ।
ਇਹ ਬਾਈ ਜੀ ਵੀ ਨਾਲ ਤੁਹਾਡੇ?
ਹਾਂਜੀ, ਬੀਜ ਲਵਾਂਗੇ ਜੀ, ਇਹ ਬਹੁਤ ਵਧੀਆ ਬੀਜ ਆ ਜੀ ਇਹ।
ਅੱਛਾ ਜੀ।
ਗਾਂਹ ਨੂੰ ਜੀ।
ਤੇ ਤੁਸੀਂ ਆਪਣੇ ਨੇੜੇ ਦੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਜੀ, ਵਧੀਆ ਰਿਜ਼ਲਟ ਆਇਆ ਤਾਂ ਗਾਂਹ ਨੂੰ ਇਹੀ ਟਰਾਈ ਕਰੋ।
ਅੱਛਾ ਜੀ।
ਹੋਰਾਂ ਨਾਲੋਂ।
ਇੱਥੇ ਕੀ ਝੋਨਾ ਸੀ ਪਿਛਲੇ ਸਾਲ?
ਪਿਛਲੇ ਸਾਲ ਝੋਨਾ ਸੀ ਇੱਥੇ। ਮੇਰੇ ਕੋਲ ਠੇਕੇ ਤੇ ਵਾਹਣਾ ਜੀ।
ਕਿੰਨਾ ਝਾੜ ਹੋਇਆ?
ਉਹਦਾ ਬੰਦੇ ਥੋੜੇ ਜਿਹੇ ਠੰਡੇ ਸੀਗੇ ਜੀ, ਉਹਨਾਂ ਤੋਂ ਨਹੀਂ ਨਿਕਲਿਆ, ਕੁਝ ਵੀ ਨਹੀਂ ਸੀ ਝਾੜ ਇਹਨਾਂ ਦਾ।
ਨਹੀਂ, ਫੇਰ ਵੀ ਐਵਰੇਜ ਕੀ ਝਾੜ ਆਇਆ?
ਝਾੜ ਉਹਦਾ ਤੁਸੀਂ 4 ਕਿੱਲੇ ਚ ਉਹਨੇ 17 ਗੱਟੇ ਭਰੇ ਸੀ।
4 ਕਿੱਲਿਆਂ ਚੋਂ 17 ਗੱਟੇ?
ਹਾਂਜੀ।
ਤੇ ਇਹਦਾ ਤੁਹਾਨੂੰ ਲੱਗਦਾ ਉਮੀਦ ਵੀ ਹੋ ਜੂ 75, 70, 75 ਮਣ?
ਮੈਂ ਤਾਂ ਕਹਿਣਾ ਜੀ ਪਲੱਸ ਹੋਵੇ।
ਹਾਂਜੀ।
ਮੈਂ ਤਾਂ ਕਹਿਣਾ ਪਲੱਸ ਹੋਵੇ ਜੀ ਇਹ।
ਨਹੀਂ, ਜਿਵੇਂ ਆਪਾਂ ਬੱਲੀਆਂ ਨੂੰ ਦੇਖੀਏ, ਝੁਕਾਅ ਹਨਾ, ਮੁੰਜਰਾਂ ਕਿਵੇਂ ਝੁਕੀਆਂ ਪਈਆਂ ਬੂਟੇ।
ਬਹੁਤ ਸੋਹਣੇ ਲੱਗਦਾ ਜੀ ਕੇਰਾਂ ਹੁਣ ਵੀ ਜਦੋਂ ਮੰਡੀ ਤੇ ਤੋਲਿਆ ਜੀ।
ਗਿਣੀ ਜੀ ਤੁਸੀਂ?
ਇਹਦੀ ਹੈਗੀ 18, 19 ਦੀ।
18, 19, 20 ਹੈਗੀ ਆ।
ਹਾਂਜੀ ਹਾਂਜੀ, ਬੂਝਾ ਵੀ ਵਧੀਆ ਮਾਰਿਆ ਜੀ ਇਹਨੇ।
ਹਾਂ, ਬੂਝਾ ਬਹੁਤ ਵਧੀਆ।
ਬਾਕੀ ਹਾਈਟ ਵੀ ਠੀਕ ਹੈ ਇਹਦੀ, ਬਾਹਲੀ ਨਹੀਂ।
ਠੀਕ ਹੈ, ਕੋਈ ਡਿੱਗਿਆ ਨਹੀਂ ਗਾ?
ਨਹੀਂ, ਕੋਈ ਨਹੀਂ ਡਿੱਗਿਆ ਜੀ।
ਤੇ
ਕੋਈ ਨਾ ਹੋਪਰ ਉੱਪਰ ਕੋਈ ਬਿਮਾਰੀ ਨਹੀਂ ਹੈ।
ਕੋਈ ਪਨੀਰੀ ਚੱਲਣ ਚ ਦਿੱਕਤ?
ਨਹੀਂ, ਮੇਰੀ ਪਨੀਰੀ 22 ਦਿਨਾਂ ਦੀ ਮੈਂ ਲਾਤੀ ਸੀ।
ਅੱਛਾ ਜੀ।
23ਵੇਂ ਦਿਨ ਮੈਂ ਖੇਤ ਚ ਲਾਤੀ ਸੀ।
ਠੀਕ ਹੈ ਬਾਈ, ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਇਹ ਆਪਣੇ ਨਾਲ ਅੰਮ੍ਰਿਤਪਾਲ ਸੀ ਬਾਈ ਜੀ। ਹਾਂਜੀ ਕਿਸਾਨ ਵੀਰੋ, ਆਪਾਂ ਬਾਈ ਅੰਮ੍ਰਿਤਪਾਲ ਨਾਲ ਗੱਲਬਾਤ ਕਰਵਾਈ ਤੁਹਾਡੀ। ਇਹਨਾਂ ਦੀ ਖੇਤ ਦੀ ਲੋਕੇਸ਼ਨ ਹੈਗੀ ਆ ਜੀ ਮਲੋਟ ਗਿੱਦੜਬਾਹਾ ਰੋਡ ਤੇ। ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ, ਗਿੱਦੜਬਾਹਾ ਰੋਡ ਤੇ ਇਹਨਾਂ ਦਾ ਖੇਤ ਪੈਂਦਾ ਗਾ। ਇੱਕ ਕਿੱਲੇ ਦਾ ਬਾਗ ਲੱਗਿਆ। ਕਾਲਜ ਕਿਹੜਾ ਬਾਈ ਜੀ ਨੇੜੇ?
RP college.
RP college ਦੇ ਕੋਲੇ ਹੈ ਜੀ। ਸੋ ਜਿੰਨੇ ਵੀ ਕਿਸਾਨ ਵੀਰ ਵੀਡੀਓ ਦੇਖ ਰਹੇ ਆ, ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।